ਸਤਿ ਸ੍ਰੀ ਅਕਾਲ ਜੀ। ਇਹ ਤਿਆਰੀ ਕਰ ਰਹੇ ਨੇ, ਬੈਗ ਪੈਕ ਹੋ ਰਿਹਾ
ਅੱਜ ਤੁਸੀਂ ਰਹਿ ਜਾਣਾ ਕੱਲਿਆਂ ਦੇ ਘਰੇ।
ਤੇ ਯਸ਼ ਤਿਆਰ ਹੋ ਗਿਆ। ਇਹ ਤਿਆਰੀ ਕਿੱਥੋਂ ਦੀ ਹੈ ਜੀ?
ਜੋ ਵੀ ਆਊਗਾ। ਕਾਕੇ, ਕਿੱਥੇ ਜਾਣਾ ਹੈ ਅੱਜ?
ਯਸ਼ ਕਿੱਥੇ ਚੱਲਿਆ?
ਜੋਜੀ ਮਾਸੀ।
ਜੀ ਮਾਸੀ ਘਰ ਚੱਲਿਆ ਜੀ।
ਨਾਨੂ ਘਰ।
ਅੱਜ ਸ਼ਨੀਵਾਰ, ਛੇਤੀ ਛੁੱਟੀ ਹੋ ਗਈ। ਇਹ ਬੈਗ ਕਰਕੇ ਭੱਜ ਚੱਲੇ ਨਾਨੂ ਘਰ।
ਆ ਕਿੰਨੇ ਮਹੀਨਿਆਂ ਬਾਅਦ ਚੱਲੇ ਰਹਿਣ।
ਹਾਂ, ਕਿੰਨੇ ਮਹੀਨਿਆਂ ਬਾਅਦ।
ਤੇ ਹੋਰ।
ਹਜੇ ਪਿੱਛੇ ਵਿਆਹ ਵੇਖਿਆ, ਉਦੋਂ ਹੋ ਕੇ ਆਏ ਆ।
ਉਹ ਤੇ ਦਸ ਮਿੰਟ ਵਾਸਤੇ ਗਏ ਸੀ, ਰਹਿਣ ਥੋੜੀ ਗਏ ਸੀ।
ਹੂੰ।
ਐਤਕੀ ਤੇ ਗਰਮੀਆਂ ਦੀਆਂ ਛੁੱਟੀਆਂ 'ਚ ਵੀ ਨਹੀਂ ਆਪਾਂ ਰਹਿ ਕੇ ਆਏ ਸੀ।
ਅੱਛਾ, ਤੇ ਗਰਮੀਆਂ ਆਉਣਗੀਆਂ ਉਦੋਂ ਚੱਲ ਜਾਣਾ ਸੀ।
ਨਹੀਂ ਰਹੇ। ਨਹੀਂ, ਸਰਦੀਆਂ ਦੀਆਂ ਛੁੱਟੀਆਂ 'ਚ ਵੀ ਰਹੀਦਾ।
ਹੂੰ ਹੂੰ।
ਗਰਮੀਆਂ ਸਰਦੀਆਂ ਦੀਆਂ ਸਾਰੀਆਂ ਛੁੱਟੀਆਂ।
ਆ ਆ ਕੀ ਹੁੰਦਾ ਟੇਢਾ ਮੇਢਾ? ਇਹ ਜੈਕਟ ਕਿਹਦੀ ਹੈ? ਛੋਟੀ ਹੈ?
ਜੈਸ਼ ਨਹੀਂ ਪੂਰੀ।
ਅੱਛਾ, ਪੂਰੀ ਹੈ। ਜੈਕਟ ਬੰਦ ਕਰੋ ਕਾਕੇ ਫਿਰ।
ਬੰਦ ਨਹੀਂ ਹੁੰਦੇ ਮੇਰੇ ਕੋ, ਵੇਖਿਓ।
ਖੜੇ ਹੋ, ਖਾਂਸੀ ਆਉਂਦੀ, ਬਹਿ ਜਾਓ ਨਾ ਪੁੱਤ, ਖਾਂਸੀ ਨਹੀਂ ਆਏਗੀ। ਯਸ਼ ਕਿੱਥੇ ਚੱਲੇ ਫਿਰ?
ਕਿੱਥੇ ਜਾਣਾ?
ਨਾਨੂ ਕਰਕੇ ਰੋਜੀ ਮਾਸੀ ਘਰ।
ਜੋਜ ਮਾਸੀ ਘਰ।
ਹੂੰ, ਉੱਥੇ ਹੀ ਖਾਣਾ ਪਾਸਤਾ? ਪਾਸਤਾ।
ਉਹ ਆਪੇ ਹੀ ਕਹਿੰਦੇ ਸੀ ਰਸਤੇ 'ਚ।
ਕੀ?
ਮੈਂ ਪਾਸ਼ਾ ਖਾਵੇ।
ਵਾਹ।
ਆ ਨਹੀਂ ਹੈ ਤੁਹਾਡਾ?
ਆਹੋ, ਤੇ ਕਿੰਨੀ ਵਾਰੀ ਮਾਸੀ ਕਿੰਨੀ ਵਾਰੀ ਮਾਸੀ ਕੋ ਗਿਆ ਵੇਲਾ, ਮਾਸੀ ਤੈਨੂੰ ਬਣਾ ਕੇ ਨਹੀਂ ਦਿੰਦੀ।
ਉੱਥੇ ਯਾਦ ਭੁੱਲ ਜਾਂਦਾ, ਜਦੋਂ ਘਰੇ ਆ ਜਾਂਦਾ ਫਿਰ ਮੈਂ ਪਾਸ਼ਾ ਖਾਣਾ ਸੀ।
ਹੈਂ?
ਮਾਸੀ ਪਾਸ਼ਾ ਖਾਣਾ, ਪਾਸ਼ਾ।
ਹੁਣ ਉੱਥੇ ਜਾਂਦੇ ਹੀ ਜਾਂਦੇ ਹੀ ਕਹੀ ਮਾਸੀ ਨੂੰ, ਮੈਨੂੰ ਪਾਸਤਾ ਬਣਾ ਕੇ ਦਿਓ।
ਇਹਦੇ ਬੈਗ 'ਚ ਗਲਵਸ ਕੱਢ ਕੇ ਲਿਆਇਓ ਤੇ ਫਿਰ ਰਹਿ ਨਾ ਜਾਣ।
ਕਿਹੜੇ ਬੈਗ 'ਚ?
ਇਹਦੇ ਬੈਗ 'ਚ ਰੋਜੀ।
ਨਹੀਂ ਰਹਿੰਦੇ। ਮਾਸੀ ਨੂੰ ਕਹੀ ਜਾਂਦੇ ਹੀ ਪਹਿਲਾਂ ਪਾਸਤਾ ਬਣਾਓ, ਕਿੰਨੀ ਵਾਰੀ ਕਿਹਾ ਵਾ, ਹਰ ਵਾਰੀ ਮੈਨੂੰ ਚੇਤਾ ਭੁੱਲ ਜਾਂਦਾ ਕਿ ਨਹੀਂ? ਮੈਂ ਵੀ ਆਵਾਂ ਨਾਲ?
ਕੁਝ ਵੀ ਗਲਤ ਹੁੰਦਾ।
ਹੂੰ।
ਕੈਨੋ।
ਛੋਟਾ ਆ ਗਿਆ, ਵੱਡੇ ਨੂੰ ਲੈ ਕੇ ਆਉਂਦੇ ਆ, ਫਿਰ ਬਾਅਦ ਜਾਂਦੇ ਨੇ।
ਕੋਟੀ ਪਾਉਣੀ ਆ।
ਯਸ਼ ਦੀ ਟੌਰ ਵੇਖੋ, ਮੁੰਡੇ ਦੀ ਟੌਰ, ਕਿੰਨੀ ਸੋਹਣੀ ਜੈਕਟ ਹੈ ਪਾਈ ਹੈ।
ਰੁੱਸੇ ਚ ਟੋਰ ਵੇਖੋ, ਰੁੱਸੇ ਚ।
ਵੱਡੇ ਭਾਈ ਸਾਹਿਬ ਵੀ ਆ ਗਏ ਸਕੂਲੋਂ। ਕੀ ਕੀ ਹੋਇਆ ਪੁੱਤਰ? ਹਾਂਜੀ, ਰੁੱਸੇ ਕਿਉਂ ਜਾਣ? ਹੂੰ,
ਓਏ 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 ਓਏ।
ਕੀ ਹੋਇਆ, ਰੁੱਸ ਗਏ ਜੇ? ਉਈ ਡਰ ਗਏ ਭਾ, ਭਾ ਡਰ ਗਏ। ਨਾਨੂ ਘਰ
ਅੱਜ ਸਵੇਰੇ ਧੁੰਦ ਨਹੀਂ ਪਈ ਤੇ ਹੁਣ ਪਈ, ਹਲੇ ਵੀ ਨਹੀਂ ਪਈ। ਉਹਦਾ ਹਵਾ ਨਹੀਂ, ਹਵਾ ਚੱਲਣ ਦੀ ਆ, ਧੁੱਪ ਨਹੀਂ ਹੈਗੀ।
ਨਾਨੂ ਘਰ ਚੱਲਿਆ ਮੁੰਡਾ।
ਕਿੱਥੇ ਚੱਲਣਾ ਵਾ?
ਜੂਵੀ ਨੇ ਨਹੀਂ ਜਾਣਾ।
ਚੱਲਾਂ ਕਿੱਥੇ ਆ? ਚੱਲਾਂ ਕਿੱਥੇ ਆ?
ਇਹਨਾਂ ਦੀਆਂ ਲਾਡੀਆਂ ਨਹੀਂ ਮੁੱਕਦੀਆਂ ਇਹਨਾਂ ਦੇ।
ਮੰਮਾ ਹੋਣੇ ਦੇਤਾ।
ਉਹ ਤਾਂ ਫਿਰ ਉਹ ਭੂਤ ਆ ਜਾਂਦਾ, ਤੈਨੂੰ ਪਤਾ ਨਾ, ਫਿਰ ਫੋਨ 'ਚ ਫੋਨ ਨਹੀਂ ਵੇਖੀ ਜਾਂਦਾ, ਫਿਰ ਤੈਨੂੰ ਫੜ ਕੇ ਲੈ ਜਾਏਗਾ।
ਤੇ ਓਏ
ਨਾ ਨਾ, ਕੁਛ ਨਹੀਂ ਹੁੰਦਾ, ਰਹਿਣ ਦੇ, ਸਫਾਈ ਹੋਈ ਆ। ਦੇ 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 ਦੇ। ਹਾਂਜੀ,
ਨਹੀਂ, ਅੰਨਾ ਦੀ ਹੈ, ਨਹੀਂ ਹਾਥੀ ਹੈ।
ਤੁਸੀਂ ਅੰਦਰ ਹੀ ਅੰਦਰ ਨਹੀਂ ਜਾਣਦੇ,
ਨਹੀਂ, ਅੰਨਾ ਦੀ ਨਹੀਂ ਹੈ, ਹਾਥੀ ਹੈ, ਹਾਥੀ।
ਅੰਦਰ ਨਹੀਂ, ਅੰਦਰ ਨਹੀਂ ਜਾਣਦੇ, ਤੁਹਾਡੀ ਹੈ।
ਨਹੀਂ, ਅੰਨਾ ਦੀ, ਅੰਨਾ ਨਹੀਂ ਹੈ, ਹਾਥੀ ਹੈ।
ਚਲੋ ਅੰਦਰ, ਅੰਦਰ ਚਲੋ। ਆਹੋ, ਤੁਹਾਡੀ ਹੈ, ਅਨਵਰ ਦੀ ਨਹੀਂ ਹੈ।
ਅੰਨਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਮੈਂ ਅੰਦੋ
ਪਲੇਟ ਆ ਪਈ ਓ ਗੱਡੀ ਤੇ।
ਐ ਪਈ ਹੈ, ਕੀ ਲੈਣਾ ਵਾ?
ਪਲੇਟ।
ਤੇ
ਪਲੇਟ 'ਚ ਕੀ ਲੈਣਾ ਵਾ?
ਉਈ ਹਾਂ ਦੋ।
ਪੂੜੀ ਦਿੰਨੇ ਭਾਈ ਨੂੰ ਦਿੰਨੇ ਆ।
ਨਹੀਂ।
ਧਿਆਨ ਨਾਲ, ਧਿਆਨ ਨਾਲ, ਡੇਗ ਨਾ ਪਵੇ। ਪਲੇਟ ਫੜ ਕੋ। ਓਏ, ਪੂੜੀ ਛੋਲੇ ਖਾਣੇ ਇਹਨੇ। ਗੰਦਾ ਭਾਈ, ਧਿਆਨ ਨਾਲ ਡਿੱਗ ਨਾ ਪਵੇ। ਇੱਕ ਪਲੇਟ ਹੀ ਕਿੰਨੇ ਦੀ? ਵੀਹ ਵੀਹ
ਪਾਪਾ ਪੈਸੇ ਦੋ।
ਤੀਹਾਂ ਦੋ ਹੁਣ
ਪਾਪਾ ਪੈਸੇ ਦੋ।
ਦੇਣੇ ਦੇਣੇ ਆ।
ਓਏ ਹੋਏ,
ਓਏ ਹੋਏ, ਗਰਮਾ ਗਰਮ ਪੂੜੀ ਆਏ ਨਿਕਲਾ। ਪੂੜੀ ਥੋੜੀ। ਵਾਹ, ਇਹ ਬੜੇ ਦਿਨਾਂ ਬਾਅਦ ਦਿਲ ਕੀਤਾ ਪੂੜੀ ਖਾਣ ਦਾ।
ਅੱਛੀ ਬੜੀ।
ਹੁਣ ਛਾਬੇ ਤੋਂ ਸਟੀਲ ਦੀਆਂ ਤੇ ਬਣ ਵੀ ਹੈ। ਹੂੰ ਦੇ ਦੇ, ਗਰਮ ਕਰਦੇ ਗਰਮ। ਦੋ ਹੀ, ਇੱਕ ਇੱਕ ਤੇਰੀ, ਇੱਕ ਭਾ ਦੀ।
ਨਹੀਂ।
ਨਹੀਂ, ਉਹ ਵੀ ਭਾ ਨੇ ਵੀ ਖਾ ਲੂਗਾ ਨਾ।
ਨਹੀਂ ਆਉਣਾ।
ਉਹ ਪਾਪਾ ਭੂਤ ਨੂੰ ਬੁਲਾਇਓ।
ਛੋਲੇ ਪਾ ਲੈ ਥੋੜੇ ਹੋਰ ਹਿਲਾ ਕੇ,
ਮੈਂ ਨਹੀਂ ਲੈਣਾ। ਮੈਂ ਪਾਣੂ ਨਹੀਂ ਲੈਣਾ।
ਥੋੜੇ ਪਾ ਦੇ ਛੋਲੇ।
ਭੂਤ ਆਊਗਾ ਨਾ, ਫਿਰ ਤੈਨੂੰ ਫੜ ਕੇ ਲੈ ਕੇ ਜਾਊਗਾ।
ਰੱਸਾ ਰੱਸਾ ਹੀ ਨਾ ਨਾ ਹੋਵੇ, ਬਾਅਦ 'ਚ ਫਿਰ ਮੂੰਹ ਸੜ ਜਾਂਦਾ ਨਾ,
ਉੱਧਰ ਜਾ ਜਾ ਜਾ।
ਮੂੰਹ ਸੜ ਜਾਂਦਾ। ਜਾ ਖਾ ਲਾ, ਖਾ ਲਾ, ਭਾ ਨਾ ਭਾ ਖਵਾ ਦਿੰਦਾ।
ਨਹੀਂ, ਮੈਂ ਨਹੀਂ ਖਾਣਾ।
ਖਾ ਲਾ ਪੁੱਤ, ਖਾ ਲਾ ਜਾ।
ਤੂਨੇ ਮੈਨੂੰ ਪਾਣੀ।
ਚਲੋ ਖਾਓ ਪੂੜੀ। ਬਹਿ ਜਾਓ, ਮੈਂ ਲੈ ਕੇ ਆਉਣਾ। ਭਾ ਕਿੱਥੇ ਗਿਆ? ਬਹਿ ਜਾਓ। ਉਹ ਪੈਸੇ ਦੇ ਦਿਓ ਮੈਨੂੰ, ਡੇਗ ਪੈਣਗੇ। ਪੈਸੇ ਦੇ ਦਿਓ, ਬਾਕੀ ਮੈਨੂੰ ਫੜਾ ਦਿਓ। ਉੱਥੋਂ ਡੇਗ ਪੈਣਗੇ ਪੁੱਤ, ਤੁਸੀਂ ਨਿੱਕੇ ਹੋ ਨਾ ਹਜੇ, ਛੋਟੇ ਹੋ, ਡਿੱਗ ਪੈਣਗੇ, ਪਤਾ ਨੀ ਲੱਗਣਾ।
ਨਹੀਂ ਦੇਣਾ।
ਦੇ ਦਿਓ, ਵੇਖ ਲਓ ਫਿਰ।
ਨਹੀਂ ਦੇਣਾ।
ਉਹ ਲੜ ਪਏ, ਉਹ ਕਰਨ ਦੇ ਹੱਸਣ ਦੇ।
ਚਲੋ ਚਲੋ।
ਚਲੋ, ਭਾ ਵੀ ਗਿਆ ਕੋਠੇ ਤੇ?
ਨਹੀਂ ਗਿਆ।
ਨਹੀਂ ਗਿਆ ਤੇ ਕੌਣ ਗਿਆ? ਹੱਥ ਨਹੀਂ ਲਾਈਦਾ ਹੁੰਦਾ ਪੁੰਜੇ, ਹੱਥ ਨਹੀਂ ਲਾਈਦਾ ਹੁੰਦਾ। ਕਿਆ
ਉਹਨੇ ਨਹੀਂ ਜਾਣਾ।
ਕਿੱਥੇ ਗਿਆ ਭਾ ਫਿਰ?
ਹਾਂ। ਨਹੀਂ, ਉਹਨੇ ਮੈਂ ਤਾਂ ਮਮਾ, ਮੈਂ ਨਹੀਂ ਜਾ ਮੈਂ।
ਹੌਲੀ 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 ਹੌਲੀ। ਭਾਵੀ ਕੋਠੀ ਹੈ।
ਹਾਂ।
ਉਹ ਬੱਲੇ,
ਪਾਪਾ, ਮੈਂ ਦੁੱਧੀ ਜਾਣਾ ਹੈ।
ਗੁੱਦੀ ਦਾਣੀ ਹੈ।
ਹਾਂ।
ਨਹੀਂ ਲੇਟ ਹੋਏ ਨਾ ਫਿਰ।
ਜੁਈ, ਮੈਂ ਦੁੱਧੀ ਜਾਣਾ ਹੈ।
ਓਏ ਹੋਏ ਹੋਏ ਹੋਏ, ਹੋਵੇ ਹੋਵੇ, ਹੱਥਾਂ 'ਚ ਡੋਰ ਅੜੀ ਜਾਂਦੀ, ਖਿੰਚਾ ਵੱਜ ਜਾਂਦੇ ਆ।
ਪਾਪਾ, ਮੈਂ ਦੁੱਧੀ ਜਾਣਾ ਹੈ।
ਉਹ ਫੜੋ ਇਹਨੂੰ।
ਇੱਧਰ ਹੋ ਜਾ, ਇੱਕ ਮਿੰਟ, ਫੜਦਾ ਫੜਦਾ ਵਾਂ, ਇੱਧਰ ਹੋ ਜਾ।
ਪਾਪਾ, ਮੈਂ ਦੁੱਧੀ ਜਾਣਾ।
ਦਿੰਨੇ ਤੈਨੂੰ, ਉਹਨੂੰ ਤੇ ਡਾਲ ਲੈਂਦੇ,
ਕਿੰਨੀ ਗੁੱਡੀ ਵਧਾਤੀ ਸੀ ਮੈਂ। ਉਹ ਰੁਕ ਜਾ, ਆਪ ਲਾ ਲੈਂਦੇ ਡੋਰ।
ਉਹਨੂੰ ਤੇ ਢਾ ਲੈਂਦੇ ਪੁੱਤ, ਖਲੋ ਜਾ। ਇੱਕ ਮਿੰਟ, ਮੈਂ ਕਿਹਾ ਖਲੋ ਜਾ।
ਇਹਦੇ ਵੱਲ ਪੈ ਗਿਆ ਸੀ, ਹੁਣ ਨਿਕਲ ਗਿਆ।
ਹੈਂ,
ਉਹ ਗੁੱਡੀ ਨਾਲ ਵੱਲ ਪੈ ਗਿਆ ਸੀ, ਨਿਕਲ ਗਿਆ। ਉਹ ਰੁਕ ਜਾ ਯਸ਼,
ਆਹ ਤੇ ਖਾ ਲਾ ਨਾ ਚੀਜ਼ੀ, ਖਾ ਲਾ ਪਹਿਲੇ ਹੱਥ ਵਾਲੀ, ਹੱਥ ਖਾ ਲਾ, ਚੀਜ਼ੀ ਫੜ ਲਾ।
ਦੁੱਧੀ ਖਾਣਾ।
ਉਹ ਕਾਕੇ, ਚੀਜ਼ੀ ਤੇ ਖਾ ਲਓ ਪਹਿਲੇ।
ਮੈਂ ਦੁੱਧੀ ਜਾਣਾ।
ਉਹ ਰੁਕ ਜਾ ਯਸ਼,
ਇੱਕ ਮਿੰਟ ਠਹਿਰ, ਹਵਾ ਬੜੀ ਤੇਜ਼ ਈ।
ਬਹਾਰ ਤੇਜ਼ ਆ,
ਉਹ ਵੇਖ ਕਿੱਸਾਂ ਕਰਨ ਦਿਆ। ਉਹਦੇ ਪੇਚਾ ਵੇਖੀਏ ਪਰੇ ਹੋ।
ਨਹੀਂ, ਮੈਂ ਦੁੱਧੀ ਜਾਣਾ।
ਇੱਕ ਮਿੰਟ ਕਾਕੇ, ਸੱਟ ਲੱਗ ਜਾਏਗੀ, ਨਾ ਕਰ।
ਖਿੰਚਾ ਮਾਰਨ ਲੱਗਾ ਸੀ ਮੈਂ।
ਓਏ ਓਏ, ਧੁੰਦ ਵੇਖ ਕਿੰਨੀ ਬਾਹਰ ਉੱਪਰ।
ਦੁੱਧੀ।
ਦੇ ਦੇ, ਦਿਖਾ ਦੇ ਤਾਂ, ਦਿਖਾ ਦੇ ਤਾਂ ਕਰਕੇ। ਕਿੱਥੇ ਗੁੱਡੀ?
ਉਹ ਰੁਕ ਜਾ ਯਾਰ, ਪੇਚਾ ਤੇ ਲਾ ਲੈਣ ਦੋ।
ਤਾਂ ਦਿਖਾ ਦੇਣਾ ਪਹਿਲੇ ਉਹਨੂੰ ਪੁੱਤ।
ਉਹ ਪੇਚਾ ਨਹੀਂ ਪਿਆ ਮੇਰੇ।
ਪੇਚਾ ਨਹੀਂ ਪਿਆ ਤੇਰਾ, ਦਿਖਾ ਦੇ, ਤਾਂ ਕਰ ਦੇ,
ਫੜ
ਤਾਂ ਕਰ ਦੇ।
ਫੜ
ਪਾਪਾ ਦੁੱਧੀ।
ਓਵੇ ਓਵੇ ਪੇਚਾ ਖਾਦਾ, ਓਵੇ ਪੇਚਾ।
ਬਈ।
ਪਾਪਾ ਦੁੱਧੀ।
ਆ ਬੋ
ਓਏ,
ਪਾਪਾ ਦੁੱਧੀ।
ਆਈ ਬੋ ਹੋ ਗਈ, ਕਰਤੀ ਉਹਨੇ ਭਾ ਨੇ।
ਪਾਪਾ ਦੁੱਧੀ।
ਖਿੰਚਾ ਹੋਇਆ ਖਿੰਚਾ।
ਓਵੇ ਆਈ ਬੋ, ਹਿੰਚਾ ਮਾਰਿਆ ਭਾ ਨੇ।
ਪਾਪਾ ਦੁੱਧੀ।
ਪਾਪਾ ਮੇਰਾ ਗੱਟੂ ਕਰੋਗੇ?
ਇੱਕ ਮਿੰਟ ਠਹਿਰ, ਇੱਕ ਮਿੰਟ ਠਹਿਰ, ਕਰਦਾ
ਦੁੱਧੀ ਜਾਣਾ ਮੈਂ।
ਡੋਰ ਬੜੀ ਨਿਕਲ ਗਈ ਆ।
ਕਰਦਾ ਮੈਂ ਗੱਟੂ ਕਰ ਲਾਂ।
ਵਧਾ ਵਧਾ ਨਾ।
ਦਾਲੇ। ਹਾਂ, ਦਾਲੇ ਨੂੰ ਦੇ ਮੈਂ ਦਾਲੇ।
ਐ ਲਾ ਐ।
ਫੜਾ ਦੇ, ਫੜਾ ਦੇ, ਫੜਾ ਦੇ ਦੋਨੋਂ, ਫੜਾ ਦੇ ਉਹਨੂੰ।
ਓਏ, ਉਹਨੇ ਦੁੱਧੀ ਪਾ ਲੂਆ।
ਓਏ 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 ਓਏ,
ਓਏ, ਉਹਦੀ ਦੁੱਧੀ ਪਾ ਲੂਆ।
ਆ ਗੁੱਡੀ ਪਾੜ ਦੂੰਗਾ।
ਬੜੀ ਬੜੀ
ਚੱਲ ਇੱਧਰ।
ਹਾਂ, ਦੁੱਧੀ ਹੈ ਉਹ, ਉਹਦੀ ਦੁੱਧੀ ਪਾ।
ਉਹ ਕੰਧ ਨਾਲ ਹੋਇਆ ਪਿੱਛੇ ਪਾਉਣ ਲੱਗੇ ਆ ਉਹਦੇ
ਉਹਦੀ ਦੁੱਧੀ ਪਾ।
ਪਾ ਕੇ
ਕੰਧ ਨਾਲ ਪਿੱਛੇ ਹੋ ਜਾ, ਕੰਧ ਨਾਲ ਪਿੱਛੇ ਹੋ ਜਾ, ਕੰਧ ਨਾਲ ਪਿੱਛੇ ਹੋ ਜਾ,
ਪਾਏ ਬੱਚੇ ਨੇ ਪਾ।
ਖਿੰਚਾ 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 ਨਹੀਂ ਪਿਆ।
ਕੰਧ ਨਾਲ ਲੱਗ ਜਾ ਪੁੱਤ।
ਉਹ ਜਲਦੀ ਪਾ ਦੇ ਉਹਦੀ ਦੁੱਧੀ।
ਓਏ ਉੱਪਰ।
ਦੁੱਧੀ ਉਹ ਹਾਦੇ ਉਹਦੇ ਪਾ ਦੇ। ਉਹਨਾਂ ਦੇ ਦੁੱਧੀ ਪਾ ਦੇ ਦੇ ਦੇ।
ਓ ਰੁਕ ਜਾ ਯਸ਼,
ਤਾਂ ਚੁੱਕ, ਤਾਂ ਚੁੱਕ, ਤਾਂ ਚੁੱਕ, ਸਾਰੀ ਤਾਂ ਚੁੱਕ, ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ, ਬਸ ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ ਆਪਣੀ ਖਿੱਚ ਕੇ।
ਪੇਚਾ ਨਹੀਂ ਲੱਗਾ।
ਨਹੀਂ ਨਹੀਂ, ਆ ਤਾਂ ਕਰਨੀ ਮੈਂ ਕਿਹਾ। ਦੇ ਨਾ ਪੇਚਾ ਲਾ ਲੈਂਦੇ, ਪੇਚਾ, ਪੇਚਾ ਲਾ ਲੈਂਦੇ,
ਐ ਲੋ ਫੜੋ।
ਪੇਚਾ ਲਾ ਲੈਂਦੇ ਪੁੱਤ, ਪੇਚਾ ਲਾ ਲੈਂਦੇ। ਚਲੋ ਆ ਜਾ ਇੱਧਰ, ਹੋ ਗਈ ਬੋ ਭਾ ਦੀ ਪੁੱਤ, ਬੋ ਹੋ ਗਈ। ਉਹਨੂੰ ਹਵਾ ਘੱਟ ਸੀ ਨਾ, ਉਹਨੇ ਖਿੱਚਣ ਵੀ ਨਹੀਂ ਦਿੱਤੀ ਉਹਨੂੰ।
ਕੋਈ ਨਹੀਂ, ਇੱਕ ਤੁਹਾਡੀ
ਆਹੋ, ਉਹਨੂੰ ਭਸੂੜੀ ਪਈ ਸੀ ਕਿ ਉਹਨੂੰ ਭਸੂੜੀ ਪਈ ਸੀ, ਲੈ ਕੇ ਜਾਣੀ ਇਹਨੇ ਤੇਰੀ ਗੁੱਡੀ। ਹੁਣ ਕਿ ਦੇ ਪੇਚੇ ਲਾਈਏ ਫੇਰ।
ਦੇ ਦੋ, ਪੇਚੇ ਲਾਉਣੇ ਫੇਰ।
ਉਹ ਗੁੱਡਾ ਆਇਆ ਕਿੱਡਾ ਵੱਡਾ ਉੱਪਰ।
ਉਹਦੇ ਅੰਕਲ ਜੀ।
ਲਿਆ ਦੇ ਪੇਚਾ ਲਾਈਏ ਫੇਰ ਹੈ ਨਹੀਂ ਹੋਰ ਪੇਚਾ ਲਾਣ ਖੇਡਦੇ ਆ।
ਉਹ ਗੱਟੂ ਕਰਾਂ
ਨਾ ਡੰਡਾ ਨਹੀਂ ਹੈਗਾ, ਉਹ ਥੱਲੇ ਤੇਰੇ ਡੰਡੇ। ਚਲਾਓ ਥੱਲੇ ਦਿੰਨਾ, ਆ ਜਾ ਥੱਲੇ, ਆ ਜਾ ਦਿੰਨਾ ਥੱਲੇ। ਇੱਥੇ ਨਹੀਂ ਹੈਗਾ ਮੈਂ ਕਿਹਾ, ਆ ਜਾ ਥੱਲੇ, ਆ ਜਾਓ, ਆ ਜਾਓ ਥੱਲੇ। ਚਲੋ ਥੱਲੇ ਉਤਰੋ, ਆ ਜਾਓ ਥੱਲੇ ਹੈਗਾ ਦਿੰਨਾ। ਚੁੱਕ ਕੇ ਲੈ ਕੇ ਜਾਵਾਂ ਹੁਣ। ਹਾਂ, ਗੁੱਡੀ ਡਾਲੀ ਹੈ ਤੇ ਹੁਣ ਚੱਲੇ ਆ।
ਖਿੰਚਾ ਮਾਰਿਆ, ਮੈਨੂੰ ਵੀ ਖਿੰਚੇ ਪਿਆ। ਖਿੰਚਣ ਸਾਫ਼ ਲੱਗਾ ਡਾ।
ਹਾਂ, ਨਹੀਂ ਖੈਂਚਾ ਵੱਜ ਗਿਆ ਸੀ ਉਹਨੂੰ ਉਹਨੂੰ ਹੂੰ
ਕਿਹਨੂੰ? ਮੈਂ ਮਾਰਿਆ ਸੀ ਨਾ, ਮੇਰੀ ਵਾਰੀ ਸਾਫ਼ ਹੀ ਲੱਗ ਗਿਆ ਸੀ।
ਹੂੰ ਹੂੰ ਇਹ ਹੁਣ ਚੱਲੇ ਨੇ, ਬੈਗ ਤਿਆਰ ਹੋ ਗਿਆ ਤੇ ਓਹੋ
ਸੌਕਸ ਨਹੀਂ ਪੈਂਦੀਆਂ।
ਸੌਕਸ ਨਹੀਂ ਪੈਂਦੀਆਂ, ਸੂੜੀਆਂ ਪਈਆਂ ਹੀ ਆ, ਸੌਕਸ ਕਿੱਥੋਂ ਪੈਣੀਆਂ?
ਸੋੜੀਆਂ ਕਾਹਦੀਆਂ ਪਈਆਂ? ਜਾਣਾ ਨਹੀਂ ਆਪਣੇ ਪੇਕੇ?
ਤੇ ਜਾਂਦੀਆਂ
ਜਾਣਾ ਨਹੀਂ ਆਪਣੇ ਪੇਕੇ?
ਹਾਂ, ਪੇਕੇ ਜਾਣਾ।
ਤੇ ਹੋਰ
ਉਹਨੂੰ ਵਿਚਾਰੇ ਨੂੰ ਭੁੱਖ ਲੱਗੀ, ਰੋਟੀ ਦੇ ਦੇਣੀ ਸੀ।
ਲੁੱਚੀ।
ਪਾਸਤਾ ਖਾਣਾ ਜਾ ਕੇ ਮਾਸੀ ਕੋ
ਪਾਸਤਾ ਖਾਣਾ ਇਹਨੇ।
ਜਾ ਕੇ ਚੇਤੇ ਨਾਲ ਬਣਵਾ ਦੀ, ਪਾਸਤਾ ਬਣਵਾ ਦੀ ਮਾਸੀ ਕੋ ਚੇਤੇ ਨਾਲ। ਚੇਤਾ ਭੁੱਲ ਜਾਂਦਾ ਮਾਸੀ ਨੂੰ।
ਆਹੋ,
ਜਾਂਦੇ ਪਹਿਲਾਂ ਕੋ ਪਾਸਤਾ ਬਣਾਓ, ਫਿਰ ਨਾਲ ਚਾਹ ਪੀਵਾਂਗੇ,
ਪਾਸ਼ਾ ਬਣਾ ਦੋ।
ਪਾਸ਼ਾ ਪਾਸ਼ਾ।
ਫਿਰ ਨਾਲ ਚਾਹ ਪੀਵਾਂਗੇ ਫੇਰ ਉਹਨਾਂ ਕੋ ਬਾਅਦ ਚੋਂ।
ਇਹ ਪਾਸ਼ਾ ਹੀ ਕਹਿੰਦਾ। ਪੈਸੇ ਦੋ ਸਾਨੂੰ ਥੋੜੇ ਜਿਹੇ।
ਪੈਸੇ ਦੇਤੇ ਤੁਹਾਨੂੰ ਪਹਿਲਾਂ ਹੀ, ਹੁਣੇ ਤਾਂ ਤੁਹਾਨੂੰ ਦੋ ਸੌ ਦਿੱਤਾ ਸੀ।
ਕਦੋਂ ਦਿੱਤੇ ਜੇ? ਉਹ ਮੇਰੇ ਹੀ ਪੈਸੇ, ਮੇਰੇ ਪੈਸੇ ਮੈਨੂੰ ਮੇਰੇ ਕੋਲ ਦੋ ਸੌ ਦੋ ਸੌ ਦੇ ਕੇ ਸੌ ਲਿਆ ਵੀ ਆ।
ਆਵੇ ਪੈਸੇ ਡਿੱਗਣ ਦੇ। ਆਹੋ ਹਾਂ, ਮੈਂ ਤਾਂ ਕੋਈ ਪੈਸਾ ਨਹੀਂ ਲਿਆ, ਮੇਰੇ ਕੋਲ ਹੀ ਲਏ ਤੂੰ।
ਓ ਮਾਈ ਗॉड।
ਉਹ ਕੋ ਫੜ ਲਈ ਗਲਵਜ਼, ਫੜ ਲਈ।
ਫੜ ਲੈ।
ਚਲੋ ਉੱਠੋ ਫਿਰ, ਚਲੋ ਤੁਹਾਨੂੰ ਬਾਹਰ ਤੱਕ ਛੱਡ ਕੇ ਆਵਾਂ, ਵਾਪਸ ਨਾ ਆ ਜਾਇਓ ਕਿਤੇ,
ਟਿੱਕੀ ਅਜੇ ਬੰਮ ਡਿੱਕੀ ਟਿੱਕੀ बैंगलोर से मंगाई मैंने टिक्की टिक्की, मुझे लगा फीका फीका, मैंने सॉस
ਮੂਡ ਨਾ ਖਰਾਬ ਹੋ ਜਾਏ ਤੁਹਾਡਾ।
ਛੱਡ ਆਓਗੇ ਉੱਥੋਂ ਤੱਕ?
ਤਿੱਖੀ ਤਿੱਖੀ।
ਕਿੱਥੋਂ ਤੱਕ
ਬਾਹਰ ਤੱਕ।
ਉਦੋਂ ਤੱਕ, ਉਦੋਂ ਤੱਕ, ਉਦੋਂ ਤੱਕ, ਉਦੋਂ ਤੱਕ, ਉਦੋਂ ਤੱਕ।
ਬਾਹਰ, ਕਿੱਥੋਂ ਤੱਕ ਬਾਹਰ, ਕਿੱਥੋਂ ਤੱਕ, ਉੱਥੋਂ ਤੱਕ, ਕਿੱਥੋਂ? ਓਏ ਭਾਈ ਜੇ ਬੰਦ ਕਰ ਲਓ, ਹਵਾ ਪੈਂਦੀ ਪੁੱਤ। ਜਿੱਪ ਬੰਦ ਕਰਦਾ ਹੈ
ਅਜੇ ਬੰਮ ਡਿੱਕੀ ਟਿੱਕੀ, बैंगलोर से मंगाई मैंने आलू
ਜੈਕਟ ਦੀ ਜਿੱਪ,
ਐਨਕ ਕਿਹੜੀ ਲਾ ਕੇ ਜਾਵਾਂ
ਟਿੱਕੀ ਟਿੱਕੀ, मुझे लगा ਸੌਸ ਤਿੱਖੀ ਤਿੱਖੀ।
ਜੈਕਟ ਹੋਰ ਸੋਹਣੀ ਲੱਗੇਗੀ ਜੇ ਜੈਕਟ ਦੀ ਜਿੱਪ ਬੰਦ ਕਰੋਗੇ ਨਾ, ਹੋਰ ਸੋਹਣੀ ਲੱਗੂਗੀ ਜੈਕਟ।
ਪਤੰਗ ਦਾ ਤੀਲਾ ਫੜਿਆ ਇਹਨੇ।
ਐਨਕ ਇਹੀ ਲਾ ਕੇ ਜਾਵਾਂਗੇ ਦੂਜੀ?
ਹੂੰ ਹੂੰ ਇਹੋ ਲਾ ਜਾ। ਹੁਣ ਕਿਹੜੀ ਕਾਲੀ ਹੋਣੀ ਆ, ਧੁੱਪ ਥੋੜੀ ਹੈਗੀ ਆ, ਧੁੱਪ ਹੋਈ ਨਹੀਂ, ਕਾਲੀ ਹੋਣੀ ਨਹੀਂ, ਉਹ ਵੀ ਇਦਾਂ ਹੀ ਰਹਿਣੀ ਵਾਈਟ ਹੀ।
ਮੇਰੀ ਤੇ ਨਿਗਾਹ ਦੀ ਹੈ। ਹੂੰ,
ਪਾਪਾ ਨੂੰ
ਇਹੋ ਲਾ ਜਾ, ਸੋਹਣੀ ਲੱਗਦੀ ਵੀ।
ਸੋਹਣੀ ਲੱਗਣ ਦੀ। Thank you.
ਹੂੰ
ਪਾਪਾ ਨੂੰ ਪਾਪਾ ਨੂੰ।
ਕੀ ਤੁਹਾਡੀ ਐਨਕ ਦਿਨਾ, ਤੁਹਾਡੀ ਐਨਕ ਦਿਨਾ।
ਓਹ ਹੋ, ਨਾਨੂ ਘਰ ਜਾਣਾ ਐਨਕਾਂ ਲਾ ਕੇ।
ਮੈਨੂੰ ਲੱਗਾ ਮੈਨੂੰ ਕਹਿਣ ਦਿਆ।
ਪਾਪਾ ਵੀ ਹੋਇਆ।
ਉਹ ਕਰੀ Preeti ਸਹੀ ਰੇ।
ਨਹੀਂ।
ਹੋ ਗਈ ਸਹੀ, ਹੋ ਗਈ।
ਚਲੋ ਚਲੋ।
ਚਲੋ ਚਲੋ ਚਲੋ। ਐਨਕ ਲਾ ਲਓ ਪੁੱਤ। ਕੀ ਹੈ, ਤੂੰ ਵਾਪਸ ਆ ਗਿਆ?
ਚੱਪਲ ਲੈਣਾ ਆ।
ਹੈ?
ਚੱਪਲ ਲੈਣਾ ਆ।
ਝੂਠ।
ਆ ਗਈ ਆ।
ਵੀ ਪਤਾ ਨਹੀਂ ਚੱਪਲ ਲੈਣਾ ਹੈ।
ਚੱਪਲ ਹੀ ਲੈਣਾ ਆ।
ਮੈਂ ਤਾਂ ਕਹਿਣਾ ਨਹੀਂ, ਮੈਂ ਜਾਣਾ ਹੁਣੇ।
ਮੰਮਾ ਨੂੰ ਫੋਨ ਕਰੋ।
ਕਿਉਂ?
ਕਰੋ ਤੇ। ਉਹ ਮੰਮਾ ਨੂੰ ਦੂਰ ਫੋਨ ਕਰੋ ਤਾਂ।
ਜਾ ਫਿਰ। ਦੂਜਾ ਲੈ ਜਾਣਾ ਜਿਹੜਾ ਮੈਂ ਤੈਨੂੰ ਦੱਸਦਾ ਤੈਨੂੰ।
ਉਹ ਪਤਾ ਮੈਨੂੰ।
ਹੂੰ।
ਆਹੀ ਵਾਲਾ ਲੈ ਕੇ ਜਾਵਾਂ ਨਾ।
ਉਹ ਵਾਲਾ ਲੈ ਜਾਣਾ, ਆਹ ਰਹਿਣ ਦੇਣਾ ਡੋਰ, ਸਾਫ਼ ਡੋਰ ਰਹਿਣ ਦੇਣਾ।
ਕਿਉਂ?
ਉਥੇ ਵੱਟਲ ਗੰਡੋ ਗੜਾਸੀ ਹੋਣੀ ਪੈਰਾਂ ਚੜ ਕੇ ਪੁੱਤ। ਇਹਦੇ ਨਾਲੇ ਖਤਮ ਹੋਇਆ ਹੈ ਵਾ, ਉਹ ਲੈ ਕੇ ਜਾਣਾ ਵੱਡੇ ਵਾਲਾ। ਕੋਈ ਡਾਓਗੇ ਤੇ ਸਹੀ।
ਇਹਦੇ ਗੰਢ ਨਾ ਸਾਲਾ।
ਉਹ ਨਹੀਂ, ਗੰਡੋ ਗੜਾਸੀ ਇੰਨੀ ਥੋੜੀ ਹੁੰਦੀ ਭਰਾਵਾ।
ਜੇ ਫਿਰ ਵੀ ਵੱਡਾ ਗੁੱਡਾ ਡਾਉਣਾ ਹੈ ਤੇ।
ਤੁਸੀਂ ਉੱਥੇ ਜਾ ਕੇ ਗੰਡੋ ਗੜਾਸਰੀ ਕਰਨੀ ਹੈ, ਤੁਹਾਡੇ ਕੋਲ ਕਿਹੜੀ ਉੱਥੇ ਉੱਡਣੀ, ਪੈਰਾਂ ਚੜ੍ਹ ਚੜ੍ਹ ਕੇ ਗੁੰਝਲ ਪੈਣੀ ਹੈ। ਉਹ ਆ ਗਿਆ? ਕੌਣ ਆਇਆ? ਮੰਮੀ ਵੀ ਆਏ ਵਾਪਸ?
ਕੀ?
ਕਿੱਥੇ ਖਲੋਤੇ ਮੰਮੀ?
ਆ ਖਲੋਤੇ ਆ।
ਕਿੱਥੇ?
ਆ ਜਲਦੀ ਗੁੱਡੀ ਆ ਗਈ।
ਚਲੋ ਬਾਏ। ਆਹੋ, ਕਿੱਥੇ ਖਲੋਤੇ ਆ? ਲੈ, ਇਹਨਾਂ ਬੂਹੇ ਅੱਗੇ ਖਲੋਤੇ ਆ ਜੀ। ਆ ਕੀ ਕਰਦੇ ਤੁਸੀਂ?